Bhagwant Mann ਤੇ ਆਮ ਆਦਮੀ ਪਾਰਟੀ ਜਿਹੜੀ ਹੈ, ਡਰਾਮੇ ਕਰਨ 'ਚ ਮਸ਼ਹੂਰ ਹੈ, ਠੱਗੀਆਂ ਮਾਰਨ 'ਚ ਮਸ਼ਹੂਰ ਹੈ। ਪੰਜਾਬ ਡੁੱਬ ਰਿਹਾ ਹੈ ਤੇ ਦੂਜੇ ਬੰਨੇ ਪੰਜਾਬ ਦੇ ਖਜ਼ਾਨੇ ਦਾ, ਲੋਕਾਂ ਦੇ ਲਹੂ ਪਸੀਨੇ ਦਾ ਪੈਸਾ ਜਿਹੜਾ ਆ, ਅੱਜ Taran Tarn ਦੀ ਜਿਮਣੀ ਚੋਣ ਦੀ ਰੈਲੀ ਕਰਨ ਵਾਸਤੇ ਵਰਤਿਆ ਜਾ ਰਿਹਾ। ਤੇ ਰਿਪੇਅਰ ਹੁੰਦੀ, ਉਹਦਾ ਵੀ ਰੱਖੀ ਜਾ ਰਹੇ ਨੇ। ਨਵੀਂ ਤੇ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ, ਕੀ ਕਰਨਾ ਜੇ, ਕੀ ਡਰਾਮੇ ਚਾੜਨੇ, ਪੈਸਾ ਤੁਹਾਡੇ ਕੋਲ ਧੇਲੀ ਨਹੀਂ ਹੈਗੀ ਤੇ ਕਰੋੜਾਂ ਰੁਪਈਆ ਤੁਸੀਂ ਜਿਹੜਾ ਆ ਉਹ ਅੱਜ ਅਜਾਈਂ ਗਵਾ ਰਹੇ ਜੇ। Bhagwant Mann ਤੇ ਆਮ ਆਦਮੀ ਪਾਰਟੀ ਜਿਹੜੀ ਹੈ, ਡਰਾਮੇ ਕਰਨ 'ਚ ਮਸ਼ਹੂਰ ਹੈ, ਠੱਗੀਆਂ ਮਾਰਨ 'ਚ ਮਸ਼ਹੂਰ ਹੈ। ਇੱਕ ਬੰਨੇ ਪੰਜਾਬ ਡੁੱਬ ਰਿਹਾ ਹੈ ਤੇ ਦੂਜੇ ਬੰਨੇ ਪੰਜਾਬ ਦੇ ਖਜ਼ਾਨੇ ਦਾ, ਲੋਕਾਂ ਦੇ ਲਹੂ ਪਸੀਨੇ ਦਾ ਪੈਸਾ ਜਿਹੜਾ ਆ, ਅੱਜ Taran Tarn ਦੀ ਜਿਮਣੀ ਚੋਣ ਦੀ ਰੈਲੀ ਕਰਨ ਵਾਸਤੇ ਵਰਤਿਆ ਜਾ ਰਿਹਾ ਤੇ ਨਾਂ ਕੀ ਦਿੱਤਾ ਜਾ ਰਿਹਾ? ਸਰਕਾਰੀ ਸਮਾਗਮ। ਤੇ ਮੈਂ ਪੁੱਛਣਾ ਚਾਹੁੰਦਾ ਆ ਕਿ ਜਿਮਣੀ ਚੋਣ ਹੈ, ਜੇ ਤੁਹਾਡਾ ਜਿਮਣੀ ਚੋਣ ਤੁਹਾਡਾ ਹਲਕਾ ਇੰਚਾਰਜ ਇੰਨਾ ਵੀ ਖਰਚਾ ਨਹੀਂ ਕਰ ਸਕਦਾ, ਉਹਦੇ ਵਾਸਤੇ ਤੁਹਾਨੂੰ ਡਰਾਮੇ ਕਰਨੇ ਪੈ ਰਹੇ ਆ ਤੇ ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਦਾ ਅੱਜ ਜਿਹੜਾ ਆ ਉਹ ਬਰਬਾਦ ਕਰਕੇ ਤੇ ਕੇਵਲ ਤੇ ਕੇਵਲ ਜਿਹੜੀ ਆ ਆਮ ਆਦਮੀ ਪਾਰਟੀ ਦੀ ਰਾਜਨੀਤੀ ਤੇ Taran Tarn ਦੇ ਵਿੱਚ ਹਲਕਾ ਇੰਚਾਰਜ ਦੀ ਜਿਹੜੀ ਜਿਮਣੀ ਚੋਣ ਦੀ ਰੈਲੀ ਕੀਤੀ ਜਾ ਰਹੀ ਹੈ। ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਕੱਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਿਹੜੇ ਨਵੇਂ-ਨਵੇਂ ਬਣੇ ਨੇ, ਜਿਹੜੇ ਸਾਡੇ ਵੀ ਪੁਰਾਣੇ ਯਾਰ ਨੇ, ਉਹਨਾਂ ਨੇ ਪੋਸਟ ਪਾ ਕੇ ਦਾਅਵਾ ਕੀਤਾ ਸੀਗਾ ਕਿ ਕੱਲ ਨੂੰ, ਮਤਲਬ ਕਿ ਅੱਜ 3 ਅਕਤੂਬਰ ਨੂੰ ਜਿਹੜੀ ਰੈਲੀ ਹੋ ਰਹੀ ਹੈ, ਜਿਮਣੀ ਚੋਣ ਦੇ ਸਬੰਧ 'ਚ ਹੋ ਰਹੀ ਹੈ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਤੇ ਜਦੋਂ ਮੈਂ ਉਹਦੇ ਬਾਰੇ ਆਪਣਾ ਪ੍ਰਤੀਕਰਮ ਦਿੱਤਾ ਫੇਸਬੁੱਕ ਦੇ ਉੱਤੇ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਪੋਸਟ ਡਿਲੀਟ ਕਰ ਗਏ। ਮੈਂ ਮੰਨ ਲਿਆ ਕਿ ਤੁਸੀਂ ਸਰਕਾਰੀ ਸਮਾਗਮ ਕਰ ਰਹੇ ਜੇ, ਪਰ ਕਰ ਕਾਹਦਾ ਰਹੇ ਜੇ ਰਾਜ ਪੱਧਰੀ ਸਮਾਗਮ? ਸੜਕਾਂ ਦੇ ਨੀਂਹ ਪੱਥਰਾਂ ਦਾ। ਤੇ ਸੜਕਾਂ ਦੇ ਨੀਂਹ ਪੱਥਰ ਜਿਹੜੇ ਨੇ ਉਹ ਤੁਹਾਡੇ ਫੀਲੇ ਦੇ ਹਰ ਹਲਕੇ 'ਚ ਰੱਖੀ ਜਾ ਰਹੇ ਨੇ। ਉਹਦੇ ਜਿਹੜੀ ਸੜਕ ਦੀ ਰਿਪੇਅਰ ਹੁੰਦੀ, ਉਹਦਾ ਵੀ ਰੱਖੀ ਜਾ ਰਹੇ ਨੇ। ਨਵੀਂ ਤੇ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ, ਕੀ ਕਰਨਾ ਜੇ, ਕੀ ਡਰਾਮੇ ਚਾੜਨੇ, ਪੈਸਾ ਤੁਹਾਡੇ ਕੋਲ ਧੇਲੀ ਨਹੀਂ ਹੈਗੀ ਤੇ ਕਰੋੜਾਂ ਰੁਪਈਆ ਤੁਸੀਂ ਜਿਹੜਾ ਆ ਉਹ ਅੱਜ ਅਜਾਈਂ ਗਵਾ ਰਹੇ ਜੇ। ਚਲੋ ਮਰਜ਼ੀ ਹੈ ਤੁਹਾਡੀ, ਲੋਕ ਤੁਹਾਡੀਆਂ ਕਰਤੂਤਾਂ ਜਾਣਦੇ ਆ, Taran Tarn ਦੇ ਹਲਕੇ ਦੇ ਲੋਕ ਜਿਹੜੇ ਆ ਤੁਹਾਨੂੰ ਜਵਾਬ ਦੇ ਦੇਣਗੇ। ਪਰ ਮੈਂ ਆਫੀਸਰ ਸਾਹਿਬਾਨ ਨੂੰ ਵੀ ਸਿੱਧਾ ਮੇਰਾ ਸਵਾਲ ਹੈ, ਇਹ ਤੁਸੀਂ ਰੱਖਿਆ ਰਾਜ ਪੱਧਰੀ ਸਮਾਗਮ, ਇੱਥੇ ਕੇਵਲ ਤੇ ਕੇਵਲ ਸੰਵਿਧਾਨਕ ਜਾਂ ਸਰਕਾਰੀ ਆਫੀਸਰ ਜਾਂ ਜਿਹੜਾ ਲੋਕਾਂ ਦਾ ਰਿਪਰੈਜ਼ੈਂਟ ਆ, ਜਿਹੜਾ ਚੁਣਿਆ ਹੋਇਆ ਆ, ਇਲੈਕਟਡ ਹੈ, ਉਹੀ ਉੱਥੇ ਬੋਲ ਸਕਦਾ ਆ।
ਆਮ ਸਧਾਰਨ ਵਿਅਕਤੀ, ਚਾਹੇ ਸਾਬਕਾ ਐਮਐਲਏ ਹੋਵੇ, ਸਾਬਕਾ ਵਜ਼ੀਰ ਹੋਵੇ, ਕੁਝ ਵੀ ਹੋਵੇ, ਉਹ ਇਸ ਸਟੇਜ ਤੇ ਨਹੀਂ ਬੋਲ ਸਕਦਾ। ਔਰ ਸਟੇਜ ਦਾ ਸੰਚਾਲਕ ਵੀ ਜਿਹੜਾ ਹੈ ਰਾਜ ਪੱਧਰੀ ਸਮਾਗਮ ਜਾਂ ਸਰਕਾਰੀ ਸਮਾਗਮ ਦਾ, ਉਹ ਸਰਕਾਰੀ ਆਫੀਸਰ ਹੁੰਦਾ, ਸਰਕਾਰੀ ਅਧਿਕਾਰੀ ਹੁੰਦਾ ਹੈ। ਜੇ ਇਸ ਨਿਯਮ ਦੀ ਕੁਤਾਹੀ ਕੀਤੀ ਤੇ ਫਿਰ ਜਿਹੜੇ ਸੰਬੰਧਿਤ ਅਧਿਕਾਰੀ ਨੇ ਜ਼ਿਲ੍ਹੇ ਦੇ, ਉਹਨਾਂ ਦੇ ਵਿਰੁੱਧ ਠੋਕ ਕੇ ਕਾਰਵਾਈ ਕਰਾਂਗੇ। ਮੈਂ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਸੱਦਾ ਦੇਣਾ ਹੈ, ਆ ਜੇ ਲੁੱਟ, ਸ਼ਰੇਆਮ ਲੁੱਟ। ਤੇ ਪੰਜਾਬ ਦੇ ਲੋਕੋ, ਇੱਕ ਬੰਨੇ ਤੁਸੀਂ ਡੁੱਬੇ ਪਏ ਜੇ, ਜਵਾਨੀ ਕਿਸੇ ਦੀ ਤਲੀ ਤੇ ਨਹੀਂ ਧਰੀ, ਤੇ ਦੂਜੇ ਬੰਨੇ ਜਿਹੜੀ ਇਹ ਝਬਾਲ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਸਰਕਾਰੀ ਸਮਾਗਮ ਦੇ ਨਾਂ ਹੇਠ ਚੋਣ ਰੈਲੀ ਕੀਤੀ ਜਾ ਰਹੀ ਹੈ, ਉੱਥੇ ਕਰੋੜਾਂ ਰੁਪਏ ਖਰਚੇ ਜਾ ਰਹੇ। ਕਿੱਧਰ ਜਾਊ ਪੰਜਾਬ? ਭਗਵੰਤ ਮਾਨ ਜੀ, ਲੋਕ ਪੁੱਛਦੇ ਨੇ, ਦਿਓ ਜਵਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।